ਜਿਵੇਂ ਤੁਸੀਂ ਪਿੱਛੇ ਵੇਖ ਸਕਦੇ ਹੋ ਮੇਰੇ, ਇਹ ਸਾਰੀਆਂ ਸਾੜੀਆਂ ਇਸ ਡਿਪਾਰਟਮੈਂਟ ਦੇ ਵਿੱਚ ਮਿਲਦੀਆਂ ਨੇ। ਜੀ ਹਾਂ। हेलो भैया, कैसे हो? अच्छा, अपने यहाँ जो प्रिंटिंग साड़ी है उनका स्टार्टिंग क्या है?
45 रुपया।
मिनिमम 200 रुपए से, मतलब 200 रुपए में साड़ी मिल जाएगी?
200 रुपया से मिल जाएगी, कंफर्म मिल जाएगी जी।
कंफर्म मिल जाएगी भैया? कैटलॉग पीसेस। और कितने का सेट आएगा भैया ये?
ये 8 पीस का आएगा, 10 पीस का आएगा।
आप मुझे बता सकते हैं भैया, यहाँ पे सिल्क साड़ी की जो स्टार्टिंग प्राइस है वो कितनी है?
सिल्क साड़ी की स्टार्टिंग प्राइस आ जाएगी इस काउंटर में 500 to 3000 above.
Okay, मतलब जो मिनिमम स्टार्टिंग प्राइस है वो है मात्र 600 रुपए।
600 रुपये से, 600 रुपये से party wear gown, crop top, sharara, gharara.
600 रुपए से गाउन स्टार्ट हो जाते हैं। ਆ ਵੇਖੋ, ਇਹ ਰੈਡੀ ਟੂ ਵੀਅਰ ਸਾੜੀ ਹੈ ਜਿਹਨੂੰ ਤੁਸੀਂ 1 ਮਿੰਟ 'ਚ ਵੀ ਘਰੇ ਆਰਾਮ ਨਾਲ ਪਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਸੁਨੈਨਾ, ਅੱਜ ਤੁਹਾਨੂੰ ਫੇਰ ਲੈ ਕੇ ਆ ਗਿਆ ਜੀ ਅਜਮੇਰਾ ਫੈਸ਼ਨ ਦੇ ਵਿੱਚ। ਜੀ ਹਾਂ, ਅਜਮੇਰਾ ਫੈਸ਼ਨ surat ਦੀ ਨੰਬਰ 1 ਸਭ ਤੋਂ ਵੱਡੀ ਮੈਨੂਫੈਕਚਰਿੰਗ ਕੰਪਨੀ। ਅੱਜ ਆਪਾਂ ਤੁਹਾਨੂੰ ਕਲੈਕਸ਼ਨ ਨਹੀਂ ਦਿਖਾਵਾਂਗੇ, ਅੱਜ ਆਪਾਂ ਤੁਹਾਨੂੰ ਬਤਾਵਾਂਗੇ ਸਟਾਰਟਿੰਗ ਪ੍ਰਾਈਸ ਅਜਮੇਰਾ ਕਲੈਕਸ਼ਨ ਦੇ ਵਿੱਚ। ਹਾਂਜੀ ਬਿਲਕੁਲ, ਜਿਹੜੇ ਜਿਹੜੇ ਪ੍ਰੋਡਕਟ ਅਜਮੇਰਾ ਫੈਸ਼ਨ ਦੇ ਵਿੱਚ ਨੇ ਤੇ ਉਹਨਾਂ ਦੇ ਜਿਹੜੀ ਸਟਾਰਟਿੰਗ ਰੇਂਜ ਕੀ ਹੁੰਦੀ ਹੈ ਉਹ ਅੱਜ ਤੁਹਾਨੂੰ ਆਪਾਂ ਦੱਸਾਂਗੇ। ਚਲੋ ਆਪਾਂ ਆ ਗਏ ਹਾਂ ਜੀ ਫਰਸਟ ਕਾਊਂਟਰ। ਆ ਤੁਸੀਂ ਵੇਖ ਸਕਦੇ ਹੋ ਫਰਸਟ ਕਾਊਂਟਰ ਹੈ ਜੀ ਆਪਣਾ ਪ੍ਰਿੰਟ ਲੂਜ਼ ਸਾੜੀ। ਜੀ ਬਿਲਕੁਲ, ਜਿੱਥੇ ਪ੍ਰਿੰਟਿੰਗ ਸਾੜੀਆਂ ਮਿਲਦੇ ਨੇ, ਉਹ ਵੀ ਕਿਹੜੀ ਲੂਜ਼ ਵਾਲੀ। ਜਿਵੇਂ ਤੁਸੀਂ ਪਿੱਛੇ ਵੇਖ ਸਕਦੇ ਹੋ ਮੇਰੇ, ਇਹ ਸਾਰੀਆਂ ਸਾੜੀਆਂ ਇਸ ਡਿਪਾਰਟਮੈਂਟ ਦੇ ਵਿੱਚ ਮਿਲਦੀਆਂ ਨੇ। ਜੀ ਹਾਂ। हेलो भैया, कैसे हो? अच्छा, अपने यहाँ जो प्रिंटिंग साड़ी है उनका स्टार्टिंग क्या है?
45 रुपया जी।
45 रुपीस। ਜੀ ਹਾਂ, ਇੱਥੇ ਇਹ ਭਰਾ ਕਹਿੰਦੇ ਨੇ ਕਿ ਜਿਹੜੀਆਂ ਸਾੜੀਆਂ ਨੇ ਪ੍ਰਿੰਟਿੰਗ ਵਾਲੀ, ਜਿਹੜੀ ਲੂਜ਼ ਸਾੜੀਆਂ ਨੇ ਉਹ 45 ਰੁਪੀਸ ਤੋਂ ਸਟਾਰਟ ਹੋ ਜਾਂਦੀਆਂ ਨੇ। ਹਾਂਜੀ ਬਿਲਕੁਲ, 45 ਰੁਪੀਸ ਤੋਂ। ਚਲੋ ਹੁਣ ਆਪਾਂ ਚੱਲਦੇ ਹਾਂ ਇੱਕ ਹੋਰ ਅੱਗੇ। ਨਾਲੇ ਇਹ ਵੀ ਦੂਜਾ ਕਾਊਂਟਰ ਜਿਹੜਾ ਹੈਗਾ, ਇਹ ਵੀ ਲੱਗਦਾ ਹੈ ਜੀ ਸਾੜੀਆਂ ਦਾ ਹੀ ਕਾਊਂਟਰ। ਜੀ ਬਿਲਕੁਲ, ਸਾੜੀਆਂ ਦਾ ਹੀ ਕਾਊਂਟਰ ਹੈ ਇਹ ਵੀ। ਚਲੋ ਆ ਜਾਓ, ਹੁਣ ਤੁਹਾਨੂੰ ਇੱਥੇ ਵੀ ਦਿਖਾ ਦਿੰਦੇ ਆ। ਇਹ ਜੀ ਕੈਟਲੌਗ ਵਾਲੀ ਸਾੜੀਆਂ ਨੇ। ਸਾੜੀਆਂ ਤਾਂ ਇਹ ਵੀ ਪ੍ਰਿੰਟਿੰਗ ਨੇ, ਬਟ ਜਿਹੜੀ ਆਪਾਂ ਪਿੱਛੇ ਦੇਖੀਆਂ ਸੀ ਉਹ ਸੀਗੀਆਂ ਲੂਜ਼ ਸਾੜੀਆਂ, ਜਿਹੜੀ 10 ਪੀਸ 12 ਪੀਸ ਦਾ ਪੂਰਾ ਸੈੱਟ ਮਿਲਦਾ ਹੈ। ਇਹ ਹੈ ਜੀ ਪ੍ਰਿੰਟਡ ਕੈਟਲੌਗ ਸਾੜੀਆਂ। ਤੁਸੀਂ ਵੇਖ ਸਕਦੇ ਹੋ ਜਿੱਥੇ ਵੀ ਤੁਸੀਂ ਜਾਓਗੇ ਉੱਥੇ ਇੱਕ ਬੈਨਰ ਲੱਗਿਆ ਹੋਣਾ ਹੈ ਜਿਹਦੇ ਤੇ ਜਿਹੜਾ ਵੀ ਪ੍ਰੋਡਕਟ ਹੈ ਉਹ ਮੈਂਸ਼ਨ ਕੀਤਾ ਹੋਇਆ ਹੈ। ਜੀ ਇੱਥੇ ਤੁਸੀਂ ਵੇਖੋ ਜੀ, ਇਹ ਸਾਰੇ ਕੈਟਲੌਗ ਪੀਸਸ ਨੇ, 5 5 7 7 8 8 ਕਰਕੇ ਇਹ ਸਾਰੇ ਪੀਸਸ ਲੱਗੇ ਹੋਏ ਨੇ। जी आज हम बात कर लेते हैं स्टार्टिंग प्राइस की। भैया आप मुझे बता सकते हैं कि यहाँ का स्टार्टिंग प्राइस क्या है जो कैटलॉग साड़ियाँ हैं अपनी?
प्रिंट कैटलॉग में आपको 200 रुपये से स्टार्ट हो जाएगा।
मिनिमम 200 रुपए से, मतलब 200 रुपए में साड़ी मिल जाएगी?
200 रुपया से मिल जाएगी, कंफर्म मिल जाएगी जी।
कंफर्म मिल जाएगी भैया? कैटलॉग पीसेस। और कितने का सेट आएगा भैया ये?
ये 8 पीस का आएगा, 10 पीस का आएगा जी।
ਠੀਕ ਹੈ। ਹਾਂਜੀ, ਇੱਥੇ 200 ਰੁਪਏ ਦੇ ਨਾਲ ਤੁਹਾਨੂੰ ਸਾੜੀਆਂ ਮਿਲ ਜਾਣਗੀਆਂ। ਕੈਟਲੌਗ ਪੀਸ ਜਿਹੜਾ 8 ਪੀਸਾਂ ਦਾ 10 ਪੀਸਾਂ ਦਾ ਸੈੱਟ ਆਊਗਾ। ਹਾਂਜੀ ਬਿਲਕੁਲ। ਤੇ ਨਾਲੇ ਆਜੋ ਇੱਕ ਹੋਰ ਕਾਊਂਟਰ ਆਪਾਂ ਵੇਖ ਲੈਂਦੇ ਆ। ਆਹ ਵੇਖੋ ਜੀ, ਇੱਥੇ ਵੀ ਬੈਨਰ ਲੱਗਿਆ ਹੋਇਆ ਹੈ, ਰੈਪੀਅਰ ਜੈਕਾਰਡ ਸਿਲਕ ਸਾੜੀ। ਜੀ ਬਿਲਕੁਲ, ਆਪਾਂ ਆ ਗਏ ਹਾਂ ਜੀ ਸਿਲਕ ਸਾੜੀ ਦੇ ਡਿਪਾਰਟਮੈਂਟ ਦੇ ਵਿੱਚ। ਤੁਸੀਂ ਵੇਖ ਸਕਦੇ ਹੋ ਇੱਥੇ ਸਿਲਕ ਦੀ ਵੈਰਾਈਟੀ ਨੇ। ਜੇ ਤੁਹਾਨੂੰ ਸਿਲਕ ਦਾ ਕੋਈ ਮਟੀਰੀਅਲ, ਸਿਲਕ ਦੀ ਸਾੜੀ ਚਾਹੀਦੀ ਹੋਵੇ, ਉਹ ਤੁਸੀਂ ਇੱਥੇ ਲੈ ਸਕਦੇ ਹੋ। हाँ जी वीरे, आप मुझे बता सकते हैं भैया, यहाँ पे सिल्क साड़ी की जो स्टार्टिंग प्राइस है वो कितनी है?
सिल्क साड़ी की स्टार्टिंग प्राइस आ जाएगी इस काउंटर में 500 to 3000 above.
Okay, मतलब जो मिनिमम स्टार्टिंग प्राइस है वो है 500 rupees.
Main starting. हाँ।
ਓਕੇ, ਹਾਂਜੀ, ਇੱਥੇ ਇਹ ਭਰਾ ਕਹਿੰਦੇ ਨੇ ਜੀ 500 ਰੁਪਏ। ਹਾਂਜੀ, 500 ਰੁਪਏ ਦੇ ਵਿੱਚ ਤੁਹਾਨੂੰ ਸਿਲਕ ਦੀ ਸਾੜੀ ਮਿਲ ਜਾਣੀ ਹੈ। ਵਾਓ, ਕਿੰਨਾ ਸੋਹਣਾ ਹੈ, 500 ਰੁਪਏ ਸਿਲਕ ਸਾੜੀ। ਚਲੋ ਹੁਣ ਆਪਾਂ ਫੇਰ ਅੱਗੇ ਚੱਲਦੇ ਹਾਂ ਜੀ ਇੱਕ ਹੋਰ ਨਵੇਂ ਕਲੈਕਸ਼ਨ ਦੇ ਨਾਲ। ਜੀ ਬਿਲਕੁਲ, ਹਾਂਜੀ, ਅੱਜ ਆਪਾਂ ਆ ਗਏ ਹਾਂ ਜੀ ਇੱਕ ਹੋਰ ਨਵੇਂ ਡਿਪਾਰਟਮੈਂਟ ਦੇ ਵਿੱਚ। ਇੱਥੇ ਮਿਲਦੀ ਹੈ ਜੀ ਵਰਕ ਦੀ ਸਾੜੀਆਂ। ਤੁਸੀਂ ਵੇਖ ਸਕਦੇ ਹੋ ਇਸ ਤਰ੍ਹਾਂ ਦੀ ਇੱਥੇ ਵਰਕ ਦੀ ਸਾੜੀਆਂ ਮਿਲਦੀਆਂ ਨੇ। ਚਲੋ ਹੁਣ ਆਪਾਂ ਇੱਥੇ ਵੀ ਪੁੱਛ ਲੈਂਦੇ ਹਾਂ ਵੀਰੇ ਨੂੰ। ਹਾਂਜੀ ਵੀਰੇ, यहाँ पे सर आपके यहाँ जो वर्क की साड़ियाँ उसका स्टार्टिंग प्राइस क्या है?
121 रुपया। 21 रुपया, हाँ, मात्र 121 रुपया।
121 रुपए, मात्र 121 रुपए से मतलब आप वर्क की साड़ियाँ दे देते हो?
हाँ,
ਵਾਓ, ਇਹ ਕਹਿੰਦੇ ਨੇ ਜੀ 121, 121 ਰੁਪਏ ਦੇ ਵਿੱਚ ਤੁਹਾਨੂੰ ਵਰਕ ਦੀ ਸਾੜੀਆਂ ਦੇ ਦਿੰਦੇ ਨੇ। ਤੁਸੀਂ ਆਰਾਮ ਨਾਲ ਲੈ ਸਕਦੇ ਹੋ। ਜੇ ਤੁਸੀਂ ਸ਼ਾਪ ਕਰ ਰਹੇ ਹੋ ਤਾਂ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਇੱਕ ਹੋਰ ਕੰਪਾਰਟਮੈਂਟ ਦੇਖ ਲੈਂਦੇ ਆ ਜੀ, ਆ ਜਾਓ ਫਿਰ। ਇਹ ਹੈ ਜੀ ਕੋਟਨ ਸਾੜੀਆਂ ਦਾ ਡਿਪਾਰਟਮੈਂਟ। ਜੀ ਬਿਲਕੁਲ, ਤੁਸੀਂ ਵੇਖ ਰਹੇ ਹੋ ਇੱਥੇ ਕੋਟਨ ਸਾੜੀਆਂ ਮਿਲਦੀਆਂ ਨੇ, ਇਸੇ ਤਰ੍ਹਾਂ ਦੀ ਕੋਟਨ ਸਾੜੀਆਂ ਜਿਹਦੇ ਤੇ ਵਰਕ ਸਾੜੀ ਵੀ ਹੁੰਦੀਆਂ ਨੇ। सर, यहाँ पे अपना कॉटन साड़ी की स्टार्टिंग रेंज क्या है?
102 रुपये।
102 रुपए। 102 रुपए में आप ये कॉटन साड़ियाँ दे देते हो?
Pure cotton sir,
pure cotton ਸਾੜੀਆਂ 102 ਰੁਪਏ।
102 रुपये से स्टार्टिंग।
ਵਾਓ, ਤੁਸੀਂ ਵੇਖ ਸਕਦੇ ਹੋ 102 ਰੁਪਏ ਤੋਂ ਇੱਥੇ ਇਹ ਪਿਓਰ ਕਾਟਨ ਦੀ ਸਾੜੀਆਂ ਸਟਾਰਟ ਹੋ ਜਾਂਦੀਆਂ ਨੇ। ਜੀ ਬਿਲਕੁਲ, ਕਲੈਕਸ਼ਨ ਵਾਵਾ ਨੇ, ਆਰਾਮ ਨਾਲ ਵੇਖੋ, ਵਾਵਾ ਕਲੈਕਸ਼ਨ ਇੱਥੇ ਮਿਲਦਾ ਹੈ ਤੁਹਾਨੂੰ। ਜੀ ਬਿਲਕੁਲ, ਜੇ ਤੁਸੀਂ ਸ਼ਾਪ ਕਰ ਰਹੇ ਹੋ, ਜੇ ਸੋਚ ਰਹੇ ਹੋ ਘਰ ਤੋਂ ਬਿਜ਼ਨਸ ਕਰਨ ਲਈ, ਤੁਸੀਂ ਅਜਮੇਰਾ ਫੈਸ਼ਨ ਵਿਜ਼ਿਟ ਕਰ ਸਕਦੇ ਹੋ। ਇੱਕ ਹੋਰ ਕਾਊਂਟਰ ਆ ਵੇਖੋ ਜੀ, ਰੈਪੀਅਰ ਸਿਲਕ ਮੈਚਿੰਗ ਸਾੜੀ। ਜੀ ਬਿਲਕੁਲ, ਆ ਜਾਓ। ਦੇਖੋ ਕਸਟਮਰ ਬੈਠੇ ਹੋਏ ਨੇ, ਇਹ ਵੀ ਆਪਣੀ ਸ਼ਾਪਿੰਗ ਕਰਦੇ ਨੇ ਆਪਣੇ ਸ਼ਾਪ ਵਾਸਤੇ। ਤੁਸੀਂ ਵੇਖ ਸਕਦੇ ਹੋ ਇੱਥੇ ਵੀ ਇੱਕ ਹੋਰ ਡਿਜ਼ਾਈਨ ਤੁਹਾਨੂੰ ਦਿਖਾ ਦਿੰਦੇ ਆ ਇਹਨਾਂ ਦੇ ਵਿੱਚ ਵੀ। ਇਹ ਹੈਗੀ ਜੀ ਮੈਚਿੰਗ ਸਿਲਕ ਸਾੜੀ। ਜੀ ਬਿਲਕੁਲ, ਆਪਾਂ ਚਲੋ ਇੱਥੇ ਵੀ ਇਸ ਭਰਾ ਨੂੰ ਪੁੱਛ ਹੀ ਲੈਂਦੇ ਆ ਕਿ ਇੱਥੇ ਕੀ ਸਟਾਰਟਿੰਗ ਪ੍ਰਾਈਸ ਹੈ ਇਹਨਾਂ ਦਾ। हाँ जी भैया, आपके यहाँ ये सिल्क साड़ी का स्टार्टिंग प्राइस क्या है? 126। आप 126 में मतलब सिल्क साड़ी दे देते हो मैचिंग? ਓਕੇ, ਇਹ ਭਰਾ ਕਹਿੰਦੇ ਨੇ 126 ਰੁਪਏ। ਜੀ ਹਾਂ, 126 ਰੁਪਏ ਤੋਂ ਇਹ ਮੈਚਿੰਗ ਸਿਲਕ ਸਾੜੀ ਦੇ ਦਿੰਦੇ ਨੇ। ਵਾਓ, ਆਹ ਵੇਖੋ ਜੀ, ਮਤਲਬ ਆਪਾਂ ਕਹਿ ਸਕਦੇ ਹਾਂ ਨਾ ਕਿ ਜਿਹਦੇ ਤੇ ਆਪਾਂ ਮਰਦੇ ਹਾਂ, ਉਹ ਇਹੀ ਨੇ, ਲਹਿੰਗਿਆਂ ਦਾ ਡਿਪਾਰਟਮੈਂਟ ਜੀ। ਬਿਲਕੁਲ, ਇਹ ਹੈ ਜੀ ਆਪਣਾ ਲਹਿੰਗਿਆਂ ਦਾ ਡਿਪਾਰਟਮੈਂਟ। ਇਹ ਸਾਰੀਆਂ ਚੀਜ਼ਾਂ ਜੋ ਤੁਸੀਂ ਵੇਖ ਰਹੇ ਹੋ, ਤੁਸੀਂ ਅਗਰ ਆਪਣੀ ਸ਼ਾਪ ਵਾਸਤੇ, ਆਹ ਵੇਖੋ, ਤੁਸੀਂ ਮੇਰੇ ਚਾਰੋਂ ਤਰਫ ਵੇਖ ਸਕਦੇ ਹੋ ਜੀ। ਜੇ ਤੁਸੀਂ ਆਪਣੀ ਸ਼ਾਪ ਵਾਸਤੇ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਅਜਮੇਰਾ ਫੈਸ਼ਨ ਵਿਜ਼ਿਟ ਕਰ ਸਕਦੇ ਹੋ। ਅਜਮੇਰਾ ਫੈਸ਼ਨ ਜੀ ਤੁਹਾਨੂੰ ਰਘੁਕੁਲ ਟੈਕਸਟਾਈਲ ਮਾਰਕੀਟ ਸੂਰਤ ਤੋਂ 3 ਕਿਲੋਮੀਟਰ ਦੀ ਦੂਰੀ ਤੇ ਮਿਲ ਜੂਗਾ। 15 ਨੰਬਰ ਦੀ ਲਿਫਟ ਤੋਂ ਥਰਡ ਫਲੋਰ ਤੇ ਆਉਣਾ ਹੈ। ਇਹ ਜਿਹੜਾ ਕਲੈਕਸ਼ਨ ਮੈਂ ਵੇਖ ਰਹੀ ਹਾਂ, ਇਹ ਸਾਰਾ ਨਵਾਂ ਕਲੈਕਸ਼ਨ ਨੇ, ਪਰ ਇੱਥੇ ਦੇ ਭਰਾ ਸ਼ਾਇਦ ਕਿਤੇ ਗਏ ਹੋਏ ਨੇ। ਚਲੋ ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਦੱਸ ਦਿੰਨੇ ਆ। ਇਹ ਜਿਹੜਾ ਕਾਊਂਟਰ ਹੈ ਲਹਿੰਗਿਆਂ ਦਾ, ਇੱਥੇ ਤੁਹਾਨੂੰ 680 ਰੁਪਏ, ਜੀ ਹਾਂ, 680, ਸਹੀ ਸੁਣ ਰਹੇ ਹੋ ਤੁਸੀਂ, 680 ਰੁਪਏ ਤੋਂ ਇੱਥੇ ਲਹਿੰਗੇ ਸਟਾਰਟ ਹੋ ਜਾਂਦੇ ਨੇ। ਬ੍ਰਾਈਡਲ ਲਿਓ, ਸੈਮੀ ਬ੍ਰਾਈਡਲ ਲਿਓ, ਜਿਹੜਾ ਮਰਜ਼ੀ ਭਾਵੇਂ ਤੁਸੀਂ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਚਲੋ ਹੁਣ ਚੱਲਦੇ ਹਾਂ ਜੀ ਆਪਾਂ ਇੱਕ ਨਵੇਂ ਹੋਰ ਕਾਊਂਟਰ ਦੇ ਤਰਫ। ਆ ਤੁਸੀਂ ਵੇਖ ਸਕਦੇ ਹੋ, ਉੱਤੇ ਲਿਖਿਆ ਹੋਇਆ ਹੈ ਗਾਊਨ। ਜੀ ਹਾਂ, ਆਪਾਂ ਆ ਗਏ ਹਾਂ ਜੀ ਗਾਊਨ ਦੇ ਕਾਊਂਟਰ ਦੇ ਵਿੱਚ। ਆ ਵੇਖੋ, ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਗਾਊਨ ਲੱਗੇ ਹੋਏ ਨੇ। ਆ ਵੇਖੋ, ਸਾਰਿਆਂ ਦੇ can can ਲੱਗੀ ਹੋਈ ਹੈ, ਸਾਰੇ ਹੈਵੀ ਗਾਊਨ ਨੇ ਇਹ ਸਾਰੇ ਗਾਊਨ। ਚਲੋ ਹੁਣ ਆਪਾਂ ਇੱਥੇ ਵੀ ਇੱਕ ਵੀਰੇ ਨੂੰ ਪੁੱਛ ਹੀ ਲੈਂਦੇ ਆ। आप मुझे बता सकते हो, ये जो गाउन्स का कंपार्टमेंट है, यहाँ पे गाउन्स की स्टार्टिंग रेंज क्या है?
600 रुपये से, 600 रुपये से पार्टी वेयर गाउन, क्रॉप टॉप, शरारा, गरारा।
मात्र 600 रुपए। 600 रुपए से गाउन स्टार्ट हो जाते हैं। अच्छा, गाउन, क्रॉप टॉप, शरारा, गरारा, लहंगा, ये सब यहाँ पे 600 रुपए से।
600।
ਵਾਓ, ਜੇ ਤੁਸੀਂ ਕ੍ਰੌਪ ਟੌਪ ਲੈਣਾ ਚਾਹੁੰਦੇ ਹੋ, ਗਾਊਨ ਲੈਣਾ ਚਾਹੁੰਦੇ ਹੋ, 680 ਰੁਪਏ ਤੋਂ ਸਟਾਰਟ ਹੋ ਜਾਂਦੇ ਨੇ ਤੇ ਨਾਲੇ ਤੁਸੀਂ ਆ ਕੇ ਲੈ ਸਕਦੇ ਹੋ। ਇਹ ਡਿਪਾਰਟਮੈਂਟ ਹੈ ਜੀ ਹੈਂਡਵਰਕ ਸਾੜੀਆਂ ਦਾ, ਹੈਂਡਵਰਕ ਕੁੜਤੀਆਂ ਦਾ। ਆ ਵੇਖੋ, ਇਹ ਸਾਰਾ ਹੈਂਡਵਰਕ ਸਾੜੀ, ਹੈਂਡਵਰਕ ਕੁੜਤੀਆਂ ਦਾ ਡਿਪਾਰਟਮੈਂਟ है। हाँ जी वीरे, आप मुझे बता सकते हैं कि यहाँ पे जो हैंडवर्क साड़ियाँ हैं, ये कितने रुपए से स्टार्ट हो जाती हैं?
900 रुपये से स्टार्ट हो जाती है, 900 रुपये से लेके 15,000 रुपये तक की वैरायटी।
ओके, और जो कुर्तियाँ हैं?
कुर्ती हैं 660 रुपये से शुरू हो जाती है अपने पास।
ਓਕੇ, ਹਾਂਜੀ, ਤਾਂ ਇਹ ਵੀਰੇ ਕਹਿੰਦੇ ਨੇ ਜੀ ਜਿਹੜੀ ਹੈਂਡਵਰਕ ਦੀ ਸਾੜੀਆਂ ਹੈ। ਆ ਵੇਖੋ भैया, एक बार मुझे वो साड़ी सैंपल में दिखा दीजिए ना।
जी।
ਜੀ, thank you ਭਈਆ। ਆ ਵੇਖੋ ਜੀ, ਇਹ ਹੈਂਡਵਰਕ ਦੀ ਸਾੜੀ ਨੇ। ਇਹ ਕਹਿੰਦੇ ਨੇ ਇੱਥੇ ਹੈਂਡਵਰਕ ਦੀ ਸਾੜੀ 900 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ। ਹਾਂਜੀ ਬਿਲਕੁਲ, 900 ਰੁਪਏ ਤੋਂ। ਤੁਸੀਂ ਆਓ, ਆਪਣੇ ਸ਼ਾਪ ਬਾਰੇ ਲੈ ਕੇ ਜਾਓ। ਤੇ ਜਿਹੜੀ ਕੁੜਤੀਆਂ ਨੇ ਹੈਂਡਵਰਕ ਦੀ, ਉਹ ਸਟਾਰਟ ਹੋ ਜਾਂਦੀਆਂ ਨੇ 660 ਰੁਪਏ ਤੋਂ।
रेडी टू वियर का भी आइटम मिल
ਆ ਇਹ ਭਈਆ,
रेडी टू वियर साड़ी है, 1 मिनट साड़ी जिसको बोला जाता है।
ਓਕੇ, इसकी ਸਟਾਰਟਿੰਗ ਰੇਂਜ ਭਈਆ? ਆ ਦੇਖੋ, ਇਹ ਜੀ ਬਲਾਊਜ਼, ਕਿੰਨਾ ਸੋਹਣਾ ਬਲਾਊਜ਼ ਹੈ, ਵਿਦਆਊਟ ਸਲੀਵਸ ਦਾ ਬਲਾਊਜ਼ ਹੈ। ਆ ਹੈ ਰੈਡੀ ਟੂ ਵੀਅਰ ਸਾੜੀ, ਜਿਹੜੀ 1 ਮਿੰਟਾਂ 'ਚ ਤੁਸੀਂ ਪਾ ਲੈਂਦੇ ਹੋ, ਉਹ ਸਾੜੀ ਨੇ। ਚਲੋ ਮੈਂ ਤੁਹਾਨੂੰ ਦਿਖਾਈ ਦਿੰਨੀ ਆ। ਆ ਵੇਖੋ ਜੀ, ਇਹ ਸਾਰੀ ਜਿਹੜੇ ਪ੍ਰੋਡਕਟ ਨੇ ਅਜਮੇਰਾ ਫੈਸ਼ਨ ਦੇ ਵਿੱਚ ਤੁਹਾਨੂੰ ਮਿਲ ਜੂਗਾ ਜੀ। ਚਲੋ ਵੀਅਰ ਕਰਕੇ ਦਿਖਾ ਦਵਾਂ, ਵੇਖ ਹੀ ਲਓ ਜੀ, ਵੀਅਰ ਵੀ ਕਰ ਦਿੰਦੇ ਆ ਜੀ।
ਆ ਵੇਖੋ, ਇਹ ਰੈਡੀ ਟੂ ਵੀਅਰ ਸਾੜੀ ਹੈ ਜਿਹਨੂੰ ਤੁਸੀਂ 1 ਮਿੰਟ 'ਚ ਵੀ ਘਰੇ ਆਰਾਮ ਨਾਲ ਪਾ ਸਕਦੇ ਹੋ। ਜੇ ਕਿਤੇ ਫੰਕਸ਼ਨ ਤੇ ਜਾਣਾ ਹੋਵੇ ਤਾਂ ਇਹ ਸਾੜੀਆਂ ਤੁਸੀਂ ਲੈ ਕੇ ਜਾ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਲੈਣ ਲਈ ਅਜਮੇਰਾ ਫੈਸ਼ਨ ਦੇ ਵਿੱਚ ਸਕਰੀਨ ਤੇ ਤੁਹਾਨੂੰ ਇੱਕ ਨੰਬਰ ਦਿਸੀ ਜਾਂਦਾ ਹੈ, ਉਹਦੇ ਤੇ ਵੀ ਤੁਸੀਂ ਕੰਟੈਕਟ ਕਰਕੇ ਇਹ ਸਾਰੀਆਂ ਡਿਟੇਲ ਲੈ ਸਕਦੇ ਹੋ, ਜਿਹੜੇ ਤੁਹਾਨੂੰ ਵੀਡੀਓ ਕਾਲ ਤੇ ਜਾਂ WhatsApp ਤੇ ਵੀ ਦੱਸ ਦੇਣਗੇ ਜੀ। ਬਿਲਕੁਲ, ਹੁਣ ਆਪਾਂ ਫੇਰ ਆ ਗਏ ਹਾਂ ਜੀ ਇੱਕ ਹੋਰ ਡਿਪਾਰਟਮੈਂਟ ਦੇ ਵਿੱਚ। ਆ ਵੀ ਹੈ ਜੀ ਸਾੜੀਆਂ ਦਾ ਹੀ ਡਿਪਾਰਟਮੈਂਟ ਜੀ।
Dyed matching.
ਬਿਲਕੁਲ, ਇੱਥੇ ਮਿਲ ਜਾਂਦੀ ਹੈ ਤੁਹਾਨੂੰ ਡਾਈਡ ਮੈਚਿੰਗ ਸਾੜੀ, ਵੱਖ-ਵੱਖ ਵੈਰਾਈਟੀਆਂ ਨੇ ਤੇ ਜਿਹੜਾ ਇਹਨਾਂ ਦਾ ਕਪੜਾ ਹੈ ਉਹ ਵੀ ਵੱਖ-ਵੱਖ ਨੇ। ਇਹ ਵਾਓ, ਆ ਵੇਖੋ, ਵੈਡਿੰਗ ਦੇ ਲਈ ਵੀ ਤੁਹਾਨੂੰ ਮਿਲ ਜਾਂਦੀਆਂ ਨੇ ਵੈਡਿੰਗ ਕਲੈਕਸ਼ਨ। ਜੇ ਤੁਸੀਂ ਵਿਆਹ ਦੇ ਬਾਰੇ ਸੋਚ ਰਹੇ ਹੋ ਤਾਂ ਤੁਸੀਂ ਇਸ ਟਾਈਪ ਦੇ ਕਲੈਕਸ਼ਨ ਲੈ ਸਕਦੇ ਹੋ। ਨਾਲੇ ਇੱਕ ਹੋਰ ਡਿਜ਼ਾਈਨ ਦਿਖਾ ਦਿੰਦੇ ਆ ਤੁਹਾਨੂੰ, ਇਹ ਵੀ ਜੀ ਵੈਡਿੰਗ ਕਲੈਕਸ਼ਨ ਨੇ, ਅਜਮੇਰਾ ਦਾ ਸੁਪਰ ਡੂਪਰ ਹਿੱਟ ਆਈਟਮ। ਆ ਵੇਖੋ ਜੀ, ਇਹ ਸਾਰੇ ਤੁਸੀਂ ਵੈਡਿੰਗ ਵਾਸਤੇ ਲੈ ਸਕਦੇ ਹੋ। ਜਿਹੜੇ ਵੀ ਨਈ ਵਹੁਟੀ ਨੇ ਉਹ ਤਾਂ ਲੈ ਹੀ ਸਕਦੇ ਨੇ। ਅੱਜ ਕੱਲ ਇਹੋ ਤਾਂ ਰਿਹਾ ਨਹੀਂ ਜੀ ਸਾਡੇ punjab 'ਚ ਵੀ ਕਿ ਆਪਾਂ ਸੂਟ ਹੀ ਪਾਉਣਾ। ਅੱਜ ਕੱਲ ਦੀਆਂ ਕੁੜੀਆਂ ਸੂਟ, ਸਾੜੀ, ਗਾਊਨ ਸਭ ਕੁਝ ਪਾਉਂਦੀਆਂ ਨੇ। ਜੀ ਹਾਂ, ਤੇ ਇਹ ਸਾੜੀ, हाँ जी भैया एक मिनट, आप मुझे ये बता सकते हैं कि ये जो साड़ियाँ हैं ये इसकी स्टार्टिंग प्राइस क्या है?
800 रुपये से।
800 रुपए से स्टार्ट हो जाती है। ਓਕੇ, ਹਾਂਜੀ, ਇਹ ਵੀਰੇ ਕਹਿੰਦੇ ਨੇ ਜੀ ਇਹ ਸਾੜੀਆਂ 800 ਰੁਪਏ ਤੋਂ ਸਟਾਰਟ ਹੋ ਜਾਂਦੀਆਂ ਨੇ। ਜੇ ਤੁਸੀਂ ਵੀ ਲੈਣਾ ਚਾਹੁੰਦੇ ਹੋ ਇਹਨਾਂ ਪ੍ਰੋਡਕਟਾਂ ਦੇ ਵਿੱਚ ਕੁਝ ਹੋਰ ਪ੍ਰੋਡਕਟ, ਤੇ ਨਾਲੇ ਹੁਣ ਆਪਾਂ ਹੋਰ ਵੀ ਚੱਲਾਂਗੇ ਜੀ, ਨਾ ਟੈਨਸ਼ਨ ਲਓ, ਆਪਾਂ ਚੱਲੀ ਜਾਂਦੇ ਆ। ਹਾਲੇ ਤਾਂ ਫਸਟ ਹੋਇਆ ਹੈ, ਇੱਕ ਤਾਂ ਸੈਕੰਡ ਫਲੋਰ ਤਾਂ ਬਾਕੀ ਹੈ ਜੀ। ਜੀ ਬਿਲਕੁਲ, ਇਹ ਸਾਰੀਆਂ ਚੀਜ਼ਾਂ ਜੇ ਤੁਸੀਂ ਲੈਣਾ ਚਾਹੁੰਦੇ ਹੋ ਘਰੇ ਬੈਠੇ ਮੰਗਵਾ ਸਕਦੇ ਹੋ। ਜੇ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ, ਪਰਸਨਲੀ ਕਹਾਂਗੀ ਵਿਜ਼ਿਟ ਕਰੋ, ਆਉਣ ਦੇ ਨਾਲ ਤੁਹਾਨੂੰ ਇਹ ਸਾਰੀ ਵੈਰਾਈਟੀਜ਼ ਮਿਲ ਜਾਣਗੀਆਂ। ਆਪਾਂ ਮਤਲਬ ਤੁਹਾਨੂੰ ਵੀਡੀਓ ਤੇ ਕਿੰਨੀ ਕੁ ਵੇਰੀਐਂਟ ਦਿਖਾਵਾਂਗੇ ਜੀ, ਜ਼ਿਆਦਾ ਵੇਰੀਐਂਟ ਨਹੀਂ ਦਿਖਾ ਸਕਦੇ। ਇੰਨੇ ਸਾਰੇ ਕਾਊਂਟਰ ਨੇ, ਇੰਨੇ ਸਾਰੇ ਪ੍ਰੋਡਕਟ ਨੇ, ਇੰਨੀ ਸਾਰੀ ਵੈਰਾਈਟੀਜ਼ ਨੇ, ਵਿਜ਼ਿਟ ਕਰਨ ਨਾਲੇ ਤੁਸੀਂ ਦੇਖ ਪਾਓਗੇ। ਨਾਲੇ ਅਜਮੇਰਾ ਫੈਸ਼ਨ ਜਿਹੜਾ ਹੈ ਉਹ ਤੁਹਾਨੂੰ ਹਰ ਚੀਜ਼ ਦੀ ਗਾਰੰਟੀ ਵਾਰੰਟੀ ਸਭ ਦੇ ਦਿੰਦਾ ਹੈ ਜੀ। ਚਲੋ ਹੁਣ ਆਪਾਂ ਆ ਗਏ ਆ ਜੀ ਆਪਣੇ punjab ਦੇ ਫੇਮਸ ਸੂਟਾਂ ਬਾਰੇ। ਇਹ ਹੈ ਜੀ ਸੂਟ ਮਟੀਰੀਅਲ ਦਾ ਕਾਊਂਟਰ। ਤੁਸੀਂ ਵੇਖ ਸਕਦੇ ਹੋ ਕਿੰਨੇ ਸਾਰੇ ਸੂਟ ਲੱਗੇ ਹੋਏ ਨੇ, ਨਾਲੇ ਮੈਚਿੰਗ ਸੂਟ ਦੇ ਵੀ ਇੱਥੇ ਥਾਨ ਲੱਗੇ ਹੋਏ ਨੇ। ਚਲੋ ਹੁਣ ਇਹ ਭਰਾ ਦੇ ਨਾਲ ਗੱਲ ਕਰ ਹੀ ਲੈਂਦੇ ਆ। ਇਹ ਵੀ ਸਾਰਾ ਸੂਟਾਂ ਦਾ ਹੀ ਕਾਊਂਟਰ ਹੈ ਜੀ, ਪੂਰਾ ਸੂਟਾਂ ਦਾ ਕਾਊਂਟਰ। हाँ जी वीरे, आप मुझे बता सकते हैं कि यहाँ पे जो ये सूट है इनका स्टार्टिंग प्राइस क्या है?
78, 70, 78, only 78.
78, ओनली 78, 78 rupees में आप सूट दे देते हैं।
Yes.
Wow, ਇਹ ਕਹਿੰਦੇ ਨੇ ਜੀ 78 ਰੁਪਏ, 78 ਰੁਪਏ ਤੋਂ ਸੂਟਾਂ ਦੀ ਸਟਾਰਟਿੰਗ ਨੇ। 78 ਰੁਪਏ ਦੇ ਵਿੱਚ ਇਹ ਤੁਹਾਨੂੰ ਪੂਰੇ ਸੂਟ ਦੇ ਦੇਣਗੇ ਜੀ। ਵਾਓ, ਕਿਤੇ ਸੁਣਿਆ ਤੁਸੀਂ? ਨਹੀਂ ਨਾ, ਅਜਮੇਰਾ ਫੈਸ਼ਨ ਦਿੰਦਾ ਹੈ। ਤੁਸੀਂ ਆਓ, ਵਿਜ਼ਿਟ ਕਰੋ, ਵਿਜ਼ਿਟ ਕਰਕੇ ਆਪਣੇ ਸ਼ਾਪ ਬਾਰੇ, ਜੇ ਤੁਸੀਂ ਪੁਰਾਣੇ ਕਸਟਮਰ ਹੋ ਤਾਂ ਵੀ ਤੁਸੀਂ ਲੈ ਸਕਦੇ ਹੋ, ਜੇ ਤੁਸੀਂ ਨਵੇਂ ਹੋ ਤਾਂ ਅੱਜ ਹੀ ਆ ਜਾਓ ਅਜਮੇਰਾ ਫੈਸ਼ਨ। ਅਜਮੇਰਾ ਫੈਸ਼ਨ ਤੇ ਜੁੜਨ ਲਈ ਸਕਰੀਨ ਤੇ ਇੱਕ ਨੰਬਰ ਦਿੱਤਾ ਹੋਇਆ ਹੈ, ਕੁਝ ਨਹੀਂ ਕਰਨਾ ਤੇ ਕਾਲ ਕਰਨਾ ਹੈ। ਜੇ ਤੁਸੀਂ ਵਿਜ਼ਿਟ ਕਰੋਗੇ, ਪਿਕ ਐਂਡ ਡ੍ਰੌਪ the facility we ਅਜਮੇਰਾ ਫੈਸ਼ਨ ਤੁਹਾਨੂੰ ਦਿੰਦਾ ਹੈ। ਹਾਂਜੀ, ਇਹ ਹੈ ਜੀ ਆਪਣਾ ਫਸਟ ਫਲੋਰ ਜਿਹੜਾ ਤੁਸੀਂ ਵੇਖਿਆ ਹੈਗਾ, ਜਿਹਦੇ ਆਪੇ ਵੱਖ-ਵੱਖ ਕਾਊਂਟਰ ਵੇਖੇ ਨੇ। ਇਸ ਤੋਂ ਇਲਾਵਾ ਇੱਕ ਹੋਰ ਫਲੋਰ ਹੈ ਜੀ, ਉਹ ਜੇ ਤੁਸੀਂ ਵੇਖਣਾ ਚਾਹੁੰਦੇ ਹੋ, ਆਪਾਂ ਫਿਰ ਇੱਕ ਵੀਡੀਓ ਦੇ ਨਾਲ ਫਿਰ ਹਾਜ਼ਰ ਹੋਵਾਂਗੇ ਤੁਹਾਡੇ ਨਾਲ। ਤਾਂ ਉਦੋਂ ਤੱਕ ਜੀ ਕਰੋ ਤੁਸੀਂ ਵੇਟ, ਛੇਤੀ ਆਊਗਾ ਜੀ ਪਾਰਟ 2। ਉਦੋਂ ਤੱਕ ਵੇਟ ਕਰਨ ਦੇ ਲਈ ਸ਼ੁਕਰੀਆ। ਤੇ ਨਾਲੇ ਤੁਸੀਂ ਇੱਕ ਕੰਮ ਹੋਰ ਕਰ ਲਓ, ਆਪਣੇ ਚੈਨਲ ਨੂੰ ਕਰ ਲਓ ਜੀ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਠੀਕ ਹੈ ਜੀ। ਹੋਰ ਵੀ ਕੋਈ ਤੁਸੀਂ ਅਗਰ ਜੇ ਤੁਹਾਨੂੰ ਕੁਝ ਪੁੱਛਣਾ ਹੋਵੇ ਜਾਂ ਤੁਹਾਨੂੰ ਕੁਝ ਦੱਸਣਾ ਹੋਵੇ, ਤੁਸੀਂ ਕਰ ਸਕਦੇ ਹੋ ਕਮੈਂਟ, ਤੇ ਨਾਲੇ ਜਿਹੜੇ ਸਕਰੀਨ ਤੇ ਨੰਬਰ ਸ਼ੋ ਹੋ ਰਹੇ ਨੇ, ਉਹਦੇ ਤੇ ਕਾਲ ਕਰਕੇ ਤੁਸੀਂ ਲੈ ਸਕਦੇ ਹੋ ਬਾਕੀ ਸਾਰੀਆਂ ਡਿਟੇਲਾਂ। ਚਲੋ ਹੁਣ ਜੀ ਆਪਾਂ ਚੱਲਦੇ ਹਾਂ, ਫੇਰ ਮਿਲਾਂਗੇ ਪਾਰਟ 2 ਦੇ ਨਾਲ। ਉਦੋਂ ਤੱਕ ਸਤਿ ਸ਼੍ਰੀ ਅਕਾਲ।